ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਪਿੰਡ ਜੰਡਵਾਲਾ ਭੀਮੇਸ਼ਾਹ ਵਿਖੇ। ਪਿੰਡ ਜੰਡਵਾਲਾ ਭੀਮੇਸ਼ਾਹ ਤਹਿਸੀਲ ਅਰਨੀਵਾਲਾ, ਜ਼ਿਲ੍ਹਾ ਫਾਜ਼ਿਲਕਾ ਦਾ ਪਿੰਡ ਹੈ। ਇਹ ਅਰਨੀਵਾਲਾ ਤੋਂ 7 ਕਿਲੋਮੀਟਰ, ਫਾਜ਼ਿਲਕਾ ਤੋਂ 31 ਕਿਲੋਮੀਟਰ, ਜਲਾਲਾਬਾਦ ਤੋਂ 27 ਕਿਲੋਮੀਟਰ ਅਤੇ ਮਲੋਟ ਤੋਂ 37 ਕਿਲੋਮੀਟਰ ਦੂਰੀ ਤੇ ਵਸਿਆ ਹੋਇਆ ਹੈ। ਮੰਡੀ ਰੋੜਾਂ ਵਾਲੀ ਅਤੇ ਮੰਡੀ ਲੱਖੇ ਵਾਲੀ ਦੇ ਇਸ ਨੂੰ ਰੇਲਵੇ ਦੇ ਸਟੇਸ਼ਨ ਨੇੜੇ ਲੱਗਦੇ ਹਨ। ਪਿੰਡ ਜੰਡਵਾਲਾ ਭੀਮੇਸ਼ਾਹ ਇੱਕ ਇਤਿਹਾਸਕ ਪਿੰਡ ਹੈ ਤੇ ਅੱਜ ਇੱਥੇ ਆਪਾਂ ਦਰਸ਼ਨ ਕਰਾਂਗੇ ਗੁਰਦੁਆਰਾ 108 ਸੰਤ ਬਾਬਾ ਤਾਰਾ ਸਿੰਘ ਜੀ ਖੁਸ਼ਦਿਲ, ਪਿੰਡ ਜੰਡਵਾਲਾ ਭੀਮੇਸ਼ਾਹ ਦੇ। ਇਸ ਸਥਾਨ ਨੂੰ ਛੋਟਾ ਹਜੂਰ ਸਾਹਿਬ ਵੀ ਕਿਹਾ ਜਾਂਦਾ ਹੈ। ਬ੍ਰਹਮ ਗਿਆਨੀ ਸੰਤ ਬਾਬਾ ਤਾਰਾ ਸਿੰਘ ਜੀ ਖੁਸ਼ਦਿਲ ਦਾ ਜਨਮ 26 ਸਾਵਣ 1879 ਨੂੰ ਪਿਤਾ ਜਵਾਲਾ ਰਾਮ ਜੀ, ਮਾਤਾ ਮਾਜਰਾ ਦੇਵੀ ਉਰਫ ਜੈ ਦੇਵੀ ਜੀ ਦੀ ਕੁੱਖੋਂ ਪਿੰਡ ਬਿਲਾਸਪੁਰ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ ਵਿਖੇ ਹੋਇਆ। ਬਾਬਾ ਜੀ ਛੋਟੀ ਉਮਰ ਤੋਂ ਹੀ ਸੇਵਾ ਸਿਮਰਨ ਵਿੱਚ ਲੀਨ ਰਹਿੰਦੇ ਸਨ। ਬਾਬਾ ਜੀ ਦੇ ਪਿਤਾ ਜਵਾਲਾ ਰਾਮ ਜੀ ਨੇ ਬਾਬਾ ਜੀ ਨੂੰ ਕਰਿਆਨੇ ਦੀ ਦੁਕਾਨ ਖੋਲ੍ਹ ਕੇ ਦਿੱਤੀ ਤਾਂ ਜੋ ਆਪ ਦਾ ਮਨ ਘਰੇਲੂ ਧੰਦਿਆਂ ਵਿੱਚ ਲੱਗ ਜਾਵੇ, ਪਰ ਬਾਬਾ ਜੀ ਦਾ ਮਨ ਦੁਨਿਆਵੀ ਕੰਮਾਂ ਵਿੱਚ ਨਾ ਲੱਗਾ। ਜਦ ਕਿਸੇ ਲੋੜਵੰਦ ਗਰੀਬ ਆਦਮੀ ਨੇ ਸੌਦਾ ਲੈਣ ਆਉਣਾ ਤਾਂ ਬਾਬਾ ਜੀ ਨੇ ਬਿਨਾਂ ਪੈਸਿਆਂ ਤੋਂ ਸੌਦਾ ਦੇ ਦੇਣਾ। ਇੱਕ ਦਿਨ ਬਾਬਾ ਜੀ ਦੇ ਪਿਤਾ ਜੀ ਘਰ ਨਹੀਂ ਸਨ ਤਾਂ ਬਾਬਾ ਜੀ ਨੇ ਸਾਰਾ ਸੌਦਾ ਗਰੀਬਾਂ ਵਿੱਚ ਵੰਡ ਦਿੱਤਾ ਅਤੇ ਦੁਕਾਨ ਦੀਆਂ ਚਾਬੀਆਂ ਮਾਤਾ ਜੀ ਨੂੰ ਪਕੜਾ ਕੇ ਕਿਹਾ ਕਿ ਅਸੀਂ ਸ਼ਹਿਰ ਤੋਂ ਸੌਦਾ ਲੈ ਕੇ ਆਉਂਦੇ ਹਾਂ। ਉਸ ਦਿਨ ਤੋਂ ਬਾਅਦ ਬਾਬਾ ਜੀ ਘਰ ਨਹੀਂ ਗਏ। ਬਾਬਾ ਜੀ ਘਰ ਤੋਂ ਰਵਾਨਾ ਹੋ ਕੇ ਕੋਟਕਪੂਰਾ ਤੋਂ ਮੋਗੇ ਦੀ ਸੜਕ ਉੱਪਰ ਸੰਤ ਮਾਣਾ ਸਿੰਘ ਜੀ ਪਾਸ ਵੱਡੀ ਪੰਜ ਗਰਾਈਂ ਨਿਰਮਲ ਸੰਤਾਂ ਦੇ ਡੇਰੇ ਆ ਗਏ। ਕੁਝ ਸਮਾਂ ਬਾਬਾ ਜੀ ਨੇ ਇਸ ਡੇਰੇ ਵਿਖੇ ਸਿਮਰਨ ਕੀਤਾ, ਪਰ ਬਾਬਾ ਜੀ ਦਾ ਮਨ ਇੱਥੇ ਵੀ ਨਾ ਲੱਗਾ। ਇਸ ਤੋਂ ਬਾਅਦ ਬਾਬਾ ਜੀ ਕਨਖਲ ਹਰਿਦੁਆਰ ਨਿਰਮਲ ਪੰਚਾਇਤੀ ਅਖਾੜੇ ਵਿਖੇ ਸੰਤ ਬਾਬਾ ਮਹਿਤਾਬ ਸਿੰਘ ਜੀ ਦੇ ਡੇਰੇ ਵੀ ਸੇਵਾ ਸਿਮਰਨ ਕਰਦੇ ਰਹੇ, ਪਰ ਬਾਬਾ ਜੀ ਦਾ ਮਨ ਇੱਥੇ ਵੀ ਨਾ ਲੱਗਾ। ਬਾਬਾ ਜੀ ਆਪਣੇ ਜੀਵਨ ਕਾਲ ਦੌਰਾਨ ਭਾਰਤੀ ਫੌਜ ਵਿੱਚ ਵੀ ਸੇਵਾ ਨਿਭਾਈ।
ਫੌਜ ਪਲਟਨ ਵਿੱਚ ਬਾਬਾ ਜੀ ਨੇ ਨਾਇਬ ਸੂਬੇਦਾਰ ਦੇ ਰੈਂਕ ਤੇ 5 ਸਾਲ ਦੇਸ਼ ਦੀ ਸੇਵਾ ਕੀਤੀ। ਬਾਬਾ ਜੀ ਦਾ ਮਨ ਫੌਜ ਵਿੱਚ ਵੀ ਨਾ ਲੱਗਾ ਤਾਂ ਬਾਬਾ ਜੀ ਫੌਜ ਦੀ ਨੌਕਰੀ ਛੱਡ ਕੇ ਬ੍ਰਹਮ ਗਿਆਨੀ ਸੰਤ ਬਾਬਾ ਨਿਧਾਨ ਸਿੰਘ ਜੀ ਹਜੂਰ ਸਾਹਿਬ ਵਾਲਿਆਂ ਕੋਲ ਗੁਰਦੁਆਰਾ ਲੰਗਰ ਸਾਹਿਬ ਵਿਖੇ ਆ ਗਏ। ਬਾਬਾ ਜੀ ਨੇ ਸੰਤ ਬਾਬਾ ਨਿਧਾਨ ਸਿੰਘ ਜੀ ਦੇ ਸਮੇਂ 13 ਸਾਲ ਗੁਰਦੁਆਰਾ ਲੰਗਰ ਸਾਹਿਬ ਹਜੂਰ ਸਾਹਿਬ ਵਿਖੇ ਸੇਵਾ ਕੀਤੀ। ਬਾਬਾ ਜੀ ਦਾ ਨਾਂ ਖੁਸ਼ਦਿਲ ਬਾਬਾ ਨਿਧਾਨ ਸਿੰਘ ਜੀ ਨੇ ਹੀ ਰੱਖਿਆ ਸੀ। ਬਾਬਾ ਖੁਸ਼ਦਿਲ ਜੀ ਬਾਬਾ ਨਿਧਾਨ ਸਿੰਘ ਜੀ ਦੇ ਗੁਰਦੁਆਰਾ ਲੰਗਰ ਸਾਹਿਬ ਵਿਖੇ ਸੰਗਤਾਂ ਨੂੰ ਚਟਨੀ ਕੁੱਟ ਕੇ ਖਵਾਉਂਦੇ ਸਨ। ਬਾਬਾ ਜੀ ਦੀ ਤਿਆਰ ਕੀਤੀ ਚਟਨੀ ਤੋਂ ਖੁਸ਼ ਹੋ ਕੇ 13 ਸਾਲਾਂ ਬਾਅਦ ਇੱਕ ਦਿਨ ਬਾਬਾ ਨਿਧਾਨ ਸਿੰਘ ਜੀ ਨੇ ਕਿਹਾ ਕਿ ਤੇਰੀ ਇਹ ਚਟਨੀ ਮੇਰਾ ਦਿਲ ਖੁਸ਼ ਕਰ ਦਿੰਦੀ ਹੈ। ਇਹ ਤੇਰੀ ਖੁਸ਼ਦਿਲ ਚਟਨੀ, ਤੂੰ ਵੀ ਖੁਸ਼ਦਿਲ ਐ, ਤੈਨੂੰ ਦੁਨੀਆ ਖੁਸ਼ਦਿਲ ਦੇ ਨਾਮ ਨਾਲ ਯਾਦ ਕਰਿਆ ਕਰੇਗੀ। ਸੰਤ ਬਾਬਾ ਨਿਧਾਨ ਸਿੰਘ ਜੀ ਖੁਸ਼ ਹੋ ਕੇ ਬੋਲੇ, ਜਾਓ, ਅਸੀਂ ਤੁਹਾਨੂੰ ਅਸ਼ੀਰਵਾਦ ਦਿੰਦੇ ਹਾਂ, ਜਿੱਥੇ ਤੁਹਾਡੇ ਡੇਰੇ ਹੋਣਗੇ ਉੱਥੇ ਭਾਗ ਲੱਗੇ ਰਹਿਣਗੇ, ਲੰਗਰ ਚੱਲਣਗੇ। ਸੰਤ ਬਾਬਾ ਨਿਧਾਨ ਸਿੰਘ ਜੀ ਤੋਂ ਅਸ਼ੀਰਵਾਦ ਲੈ ਕੇ ਸੰਤ ਬਾਬਾ ਤਾਰਾ ਸਿੰਘ ਖੁਸ਼ਦਿਲ ਜੀ ਪਾਕਿਸਤਾਨ ਚਲੇ ਗਏ। ਉੱਥੇ ਪਿੰਡ ਤਰਖਣੀ ਬੰਗਲਾ ਮੰਡੀ ਆਰਫ ਜ਼ਿਲ੍ਹਾ ਮਿੰਟਗੁਮਰੀ ਵਿਖੇ ਆਪਣਾ ਡੇਰਾ ਬਣਾਇਆ। ਭਾਰਤ ਪਾਕਿਸਤਾਨ ਦੀ ਵੰਡ ਤੋਂ ਬਾਅਦ ਬਾਬਾ ਜੀ ਨੇ ਪਿੰਡ ਜੰਡਵਾਲਾ ਭੀਮੇਸ਼ਾਹ ਵਿਖੇ ਆ ਕੇ ਆਪਣਾ ਮੁੱਖ ਡੇਰਾ ਬਣਾ ਲਿਆ। ਇਸ ਤੋਂ ਬਾਅਦ ਬਾਬਾ ਜੀ ਨੇ ਆਪਣਾ ਪੂਰਾ ਜੀਵਨ ਜੰਡਵਾਲਾ ਭੀਮੇਸ਼ਾਹ ਵਿਖੇ ਬਤੀਤ ਕੀਤਾ ਅਤੇ ਸੰਗਤਾਂ ਨੂੰ ਗੁਰਬਾਣੀ ਦੇ ਨਾਲ ਜੋੜਿਆ। ਅੰਤ 27 ਮਈ 1970, 15 ਜੇਠ ਦਿਨ ਵੀਰਵਾਰ ਨੂੰ ਸ਼ਾਮ 5:45 ਵਜੇ ਆਪਣਾ ਸਰੀਰ ਤਿਆਗ ਗਏ। ਪਿੰਡ ਜੰਡਵਾਲਾ ਭੀਮੇਸ਼ਾਹ ਵਿਖੇ ਬਹੁਤ ਸੋਹਣਾ ਗੁਰਦੁਆਰਾ ਸੁਸ਼ੋਭਿਤ ਹੈ, ਜਿੱਥੇ ਇਲਾਕੇ ਦੀਆਂ ਸੰਗਤਾਂ ਤੋਂ ਇਲਾਵਾ ਦੂਰੋਂ ਦੂਰੋਂ ਸੰਗਤਾਂ ਵੀ ਇਸ ਸਥਾਨ ਤੇ ਪਹੁੰਚਦੀਆਂ ਹਨ। ਫਾਜ਼ਿਲਕਾ ਜ਼ਿਲ੍ਹੇ ਦਾ ਸਭ ਤੋਂ ਵੱਡਾ ਤੇ ਗਰਮੀਆਂ ਦਾ ਸਭ ਤੋਂ ਪਹਿਲਾ ਮੇਲਾ ਸੰਤ ਬਾਬਾ ਤਾਰਾ ਸਿੰਘ ਖੁਸ਼ਦਿਲ ਜੀ ਪਿੰਡ ਜੰਡਵਾਲਾ ਭੀਮੇਸ਼ਾਹ 1 ਹਾੜ ਨੂੰ ਲੱਗਦਾ ਹੈ। ਸੋ ਸੰਗਤ ਜੀ, ਇਹ ਸੀ ਸੰਤ ਬਾਬਾ ਤਾਰਾ ਸਿੰਘ ਜੀ ਖੁਸ਼ਦਿਲ ਪਿੰਡ ਜੰਡਵਾਲਾ ਭੀਮੇਸ਼ਾਹ ਦਾ ਗੁਰਦੁਆਰਾ ਸਾਹਿਬ। ਸੋ ਸੰਗਤ ਜੀ, ਵੀਡੀਓ ਵਧੀਆ ਲੱਗੀ ਤਾਂ ਵਾਹਿਗੁਰੂ ਲਿਖ ਕੇ ਅੱਗੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਦੋਸਤਾਂ ਦੇ ਨਾਲ ਸਾਂਝਾ ਜ਼ਰੂਰ ਕਰ ਦਿਓ, ਤਾਂ ਕਿ ਵੱਧ ਤੋਂ ਵੱਧ ਸੰਗਤਾਂ ਤੱਕ ਇਸ ਸਥਾਨ ਦੀ ਵੀਡੀਓ ਪਹੁੰਚ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।